ਧਰਤੀ ਮਾਤਾ ਮਹਿਲਾ ਵਿੰਗ ਸੇਵਾ ਸੋਸਾਇਟੀ ਵੱਲੋਂ ਔਰਤਾਂ ਦੀ ਚੰਗੀ ਸੋਚ ਦੇ ਉਪਰਾਲੇ ਨਾਲ ਇੱਕ ਬਜ਼ੁਰਗ ਔਰਤ ਦੀ ਦੇਖਭਾਲ ਕਰ ਰਹੀਆਂ ਨੇ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਧਰਤੀ ਮਾਤਾ ਮਹਿਲਾ ਵਿੰਗ ਸੇਵਾ ਸੋਸਾਇਟੀ ਦੀ ਪ੍ਰਧਾਨ ਜਸਵੰਤ ਕੌਰ ਨੇ ਦੱਸਿਆ ਕਿ ਅ- ਅਸੀਂ ਇਹ ਕਿਰਾਏ ਤੇ ਮਕਾਨ ਲੈ ਕੇ ਇਸ ਔਰਤ ਨੂੰ ਉਸ ਕਿਰਾਏ ਦੇ ਮਕਾਨ ਵਿੱਚ ਰੱਖ ਕੇ ਦੇਖਭਾਲ ਕਰ ਰਹੇ ਹਾਂ ਅਤੇ ਹੋਰ ਵੀ ਬਜ਼ੁਰਗ ਔਰਤਾਂ ਅਤੇ ਹੋਰ ਵੀ ਬਜ਼ੁਰਗ ਔਰਤਾਂ ਦੀ ਦੇਖਭਾਲ ਕਰਨ ਵਾਸਤੇ ਅਸੀਂ ਇੱਕ ਔਰਤਾਂ ਵੱਲੋਂ ਉਪਰਾਲਾ ਉਠਾਇਆ ਗਿਆ। ਛੱਬੀ ਤਰੀਕ ਨੂੰ ਵਿਸ਼ਵਕਰਮਾ ਭਵਨ ਵਿਖੇ ਇੱਕ ਨਸ਼ਾ ਜਾਗਰੂਕ ਕੈਂਪ ਲਵਾਇਆ ਜਾ ਰਿਹਾ ਹੈ। K S K News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਹੁਣ ਇਹਨੂੰ ਹਾਸਾ ਆਉਂਦਾ ਹੈ। ਸੂਰਤ ਆ ਗਈ ਹੈ ਨਾ।
ਭੈਣ ਜੀ, ਸਤਿ ਸ਼੍ਰੀ ਅਕਾਲ। ਭੈਣ ਜੀ, ਇਹ ਜੋ ਤੁਸੀਂ ਅੱਜ ਇਹਨਾਂ ਨੂੰ ਖਾਣਾ ਖਵਾ ਰਹੇ ਆ, ਇਹਨਾਂ ਦੀ ਦੇਖਭਾਲ ਹੈ, ਕੀ ਇਹਦੇ ਬਾਰੇ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ। ਹਾਂਜੀ।
ਇਹ ਕਿੱਥੋਂ ਦੇ ਆ ਜੀ, ਕੌਣ ਆ?
ਇਹ ਵੀਰੇ ਅਸੀਂ ਲੈ ਕੇ ਆਏ ਹਾਂ ਜੰਡ ਅਹ ਆਪਣੇ ਚੋਟੀ ਵਾਲੇ ਤੋਂ, ਚੋਟੀ ਵਾਲੇ ਤੋਂ।
ਮਿੱਡੂਆਂ ਝੋਟੀਆਂ।
ਹਾਂਜੀ, ਇਹਨਾਂ ਦੀ ਤਿੰਨ ਬੇਟੀਆਂ ਹੈ। ਇੱਕ ਵਿਆਹੀ ਹੈ ਆਪਣੇ ਇੱਥੇ ਨੇੜੇ ਵਿਆਹੀ ਹੈ, ਇੱਕ ਵਿਆਹੀ ਹੈ ਉਧਰ ਬੇਗੂ ਵਾਲੇ।
ਹਾਂਜੀ।
ਇਹਨਾਂ ਵਿੱਚ ਇਹਨਾਂ ਦਾ ਵੀ ਇਹਦਾ ਹ- ਘਰ ਵਾਲਾ ਮਰ ਗਿਆ, ਡੇਢ ਸਾਲ ਹੋ ਗਿਆ। ਇਹਦੇ ਦੋ ਜੇਠ ਹੈ, ਉਹਨਾਂ ਕੋਲ ਰਹਿੰਦੀ ਸੀ। ਇੱਕ ਇਹਦੀ ਕੁੜੀ ਕੁਆਰੀ ਹੈ, ਉਹਦੇ ਕਰਕੇ ਵਿਚਾਰੀ ਨੂੰ ਅਸੀਂ ਲੈ ਕੇ ਆਏ ਸੀਗੇ ਤੇ ਉਸ ਦਿਨ ਇਹਦੀ ਤਾਂ ਹਾਲਤ ਬਹੁਤ ਜ਼ਿਆਦਾ ਖਰਾਬ ਸੀ।
ਹਾਂਜੀ।
ਅੱਜ ਵੇਖ ਲਓ, ਅੱਜ ਬਹੁਤ ਫਰਕ ਹੈ ਤੀਜੇ ਦਿਨ ਨਾਲੋਂ।
ਇਹ ਕਿੰਨੇ ਦਿਨ ਹੋ ਗਏ ਲਿਆਂਦੇ ਨੂੰ ਤੁਹਾਨੂੰ?
ਅੱਜ ਤੀਜਾ ਦਿਨ ਹੈ ਵੀਰੇ।
ਤੀਜਾ ਦਿਨ।
ਤੇ ਦੇਖਭਾਲ ਜਿਹੜਾ ਤੁਸੀਂ ਕਰ ਰਹੇ ਹੈ, ਇਹ ਕਿੱਥੇ ਕਰ ਰਹੇ ਹੈ? ਕਿਹੜੀ ਆ ਜਿਹੜੀ ਜਗ੍ਹਾ ਹੈ ਜਿਹੜੀ, ਇਹ ਤੁਹਾਡੀ ਹੈਗੀ?
ਨਹੀਂ ਵੀਰੇ, ਅਸੀਂ ਕਿਰਾਏ ਤੇ ਲਈ ਹੋਈ ਹੈ ਅ, ਜਗ੍ਹਾ ਕਿਰਾਏ ਤੇ ਅੱਗੇ ਲਈ ਹੈ। ਅਸੀਂ ਉੱਥੇ ਹੁਣ ਲੈ ਕੇ ਜਾਣਾ ਇਹਨਾਂ ਨੂੰ। ਬਸ ਅਸੀਂ ਇਹਨਾਂ ਉਧਰ ਸਮਾਨ ਚੱਕ ਕੇ ਲਿਆਂਦਾ ਸੀ ਇੱਕ ਵਾਰੀ ਪਹਿਲਾਂ ਉੱਧਰ ਰੱਖਿਆ ਸੀਗਾ, ਇੱਧਰ ਅੱਗੇ ਆਉਣਾ ਉੱਥੇ। ਬਸ ਚੱਲੇ ਹਾਂ ਅਸੀਂ ਅਸੀਂ ਕਿ ਖਾਣਾ ਖਵਾ ਕੇ ਫਿਰ ਲੈ ਕੇ ਜਾਣਾ ਇਹਨਾਂ ਨੂੰ।
ਕੀ ਜਗ੍ਹਾ ਤੁਸੀਂ ਕੋਈ ਪੰਚਾਇਤ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਦਿੱਤੀ ਗਈ ਹੈ ਕਿ ਤੁਸੀਂ ਆਪ?
ਅਸੀਂ ਆਪ ਹੀ ਵੀਰੇ, ਸਾਰੀਆਂ ਬੀਬਾਂ ਬੀਬੀਆਂ ਨੇ ਰਲ ਕੇ ਸਾਰੀਆਂ ਨੇ ਲਈ ਹੈ ਵੀਰੇ ਅਸੀਂ ਕਿਰਾਏ ਤੇ।
ਆਪ ਹੀ ਫਿਰ ਲਈ। ਹਾਂਜੀ।
ਅੱਛਾ, ਇਹ ਉਪਰਾਲਾ ਕਰਨ ਦਾ ਤੁਹਾਡੇ ਮਨ 'ਚ ਕਿਵੇਂ ਆਇਆ ਜੀ?
ਹਾਂਜੀ ਵੀਰੇ, ਐਂ ਹੀ ਵੇਖ ਕੇ ਜਿਵੇਂ ਆ ਬਜ਼ੁਰਗ ਇਹਦੇ ਬੈਠੇ ਹੈਗੇ ਆਪਣੇ, ਬਹੁਤ ਇੱਥੇ ਇਹ ਜਿਹੇ ਹੈਗੀ ਬੀਬੀਆਂ ਜਿਨ੍ਹਾਂ ਵਿਚਾਰੀਆਂ ਨੂੰ ਕੋਈ ਪੁੱਛਣ ਵਾਲਾ ਵੀ ਹੈ ਨਹੀਂ।
ਹਾਂ, ਹਾਂਜੀ। ਰੁਲਦੀਆਂ ਹੀ ਫਿਰਦੀਆਂ ਵਿਚਾਰੀਆਂ।
ਐਸ ਕਰਕੇ ਫਿਰ ਅਸੀਂ ਇਹਨਾਂ ਨੂੰ ਲੈ ਕੇ ਆਏ ਤੇ
ਇਹਨਾਂ ਦੀ ਦੇਖਭਾਲ ਕੌਣ ਕਰਦਾ ਫਿਰ ਜੀ?
ਅਸੀਂ ਵੀਰੇ ਗਿਆਰਾਂ ਜਣੀਆਂ ਸਾਰੀਆਂ ਨੇ ਰਲ ਮਿਲ ਕੇ ਕਰਦੀ।
ਰਲ ਕੇ।
ਦੂਜੇ ਅਸੀਂ ਨਾ ਛੱਬੀ ਤਰੀਕ ਨੂੰ ਸਾਡੇ ਕੈਂਪ ਲੱਗਣਾ ਹੈ, ਉਹ ਕੰਮ ਲਈ ਲਈ ਗਏ ਹੋਏ ਦੂਜੇ ਮੈਂਬਰ, ਇਸ ਲਈ ਅਸੀਂ ਇੱਥੇ ਬੈਠੇ ਹਾਂ।
ਹਾਂਜੀ।
ਇਹ ਭੈਣ ਜੀ, ਕੋਈ ਤੁਹਾਡੀ ਸੰਸਥਾ ਵੀ ਬਣੀ ਹੈ ਜੀ?
ਹਾਂਜੀ, ਆਪਣੇ ਵੀਰੇ ਸੰਸਥਾ ਬਣੀ ਹੈ ਧਰਤੀ ਮਾਤਾ ਮਹਿਲਾ ਸੇਵਾ ਸੋਸਾਇਟੀ ਸਾਦਿਕ।
ਹਾਂਜੀ।
ਅਸੀਂ ਸੱਥ 'ਚ ਜਗ੍ਹਾ ਲਈ ਹੈ ਵੀਰੇ।
ਹਾਂਜੀ।
ਤੇ ਅੱਗੇ ਕੀ ਉਪਰਾਲਾ ਕਰ ਰਹੇ ਤੁਸੀਂ?
ਅੱਗੇ ਵਾਹਿਗੁਰੂ ਛੱਬੀ ਤਰੀਕ ਨੂੰ ਆਪਣੇ ਕੈਂਪ ਲੱਗਣਾ ਹੈਗਾ ਨਸ਼ਾ ਜਾਗਰੂਕ ਲਈ।